ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਉਹਨਾਂ ਦੇ ਬਚਨਾਂ ਦੀ ਕਰਾਮਾਤ। ਜਿਵੇਂ ਗੁਰਬਾਣੀ ਵਿੱਚ ਲਿਖਿਆ, ਆਪਾਂ ਪੜ੍ਹਦੇ ਹਾਂ ਵੀ ਜਿਹੜਾ ਸਾਧ ਦਾ ਬਚਨ ਹੁੰਦਾ ਸਾਧੂ ਦਾ, ਉਹ ਅਟੱਲ ਹੁੰਦਾ ਹੈ। ਕਿ ਸਾਧੂ ਦੇ ਬਚਨ ਨਹੀਂ ਬਦਲਦੇ, ਬ੍ਰਹਿਮੰਡ ਬਦਲ ਸਕਦਾ। ਤੇ ਇੱਕ ਪਰਿਵਾਰ ਹੈ ਬਾਪੂ ਜੀ ਨੇ, ਜਿਨ੍ਹਾਂ ਨੇ ਬਹੁਤ ਸਾਲ ਸੰਤ ਬਾਬਾ ਅਜੀਤ ਸਿੰਘ hansali_wale ਮਹਾਰਾਜ ਬ੍ਰਹਮ ਗਿਆਨੀ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਗੰਢੂਆਂ ਵਾਲੇ ਮਹਾਂਪੁਰਸ਼, ਦੋਵਾਂ ਮਹਾਂਪੁਰਸ਼ਾਂ ਦੀ ਸੰਗਤ ਅਥਾਹ ਪਿਆਰ ਲਿਆ ਮਹਾਂਪੁਰਸ਼ਾਂ ਤੋਂ। ਤੇ ਦੋਨੇ ਮਹਾਂਪੁਰਸ਼ ਉਸ ਪਰਿਵਾਰ ਦੇ ਘਰ ਜਾਂਦੇ ਸੀ, ਚਰਨ ਪਾਏ ਹੋਏ ਨੇ ਮਹਾਂਪੁਰਸ਼ਾਂ ਨੇ ਉਹਨਾਂ ਦੇ ਘਰੇ। ਹੋਰ ਵੀ ਕਈ ਬਚਨ ਨੇ ਮਹਾਂਪੁਰਸ਼ਾਂ ਦੇ ਉਹਨਾਂ ਦੇ ਨਾਲ ਹੋਏ, ਜਿਹੜੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਡੇ ਬਾਏ ਡੇ ਆਪ ਜੀ ਨਾਲ ਸਾਂਝੇ ਕਰਾਂਗੇ। ਉਸ ਪਰਿਵਾਰ ਦੇ ਨਾਲ ਜਿਹੜੀ ਇਹ ਘਟਨਾ ਹੋਈ, ਜਿਹੜਾ ਮਹਾਂਪੁਰਸ਼ਾਂ ਨੇ ਬਚਨਾਂ ਦਾ ਜਿਹੜਾ ਕੌਤਕ ਹੈ, ਉਹ ਆਪ ਜੀ ਨਾਲ ਸਾਂਝਾ ਕਰਨਾ ਹੈ। ਬਾਪੂ ਜੀ ਹੁਣ ਨੌਕਰੀ ਕਰਦੇ ਸੀ, ਰਿਟਾਇਰ ਹੋ ਗਏ। ਉਹਨਾਂ ਦੇ ਦੋ ਬੇਟੇ ਨੇ। ਜਿਹੜਾ ਛੋਟਾ ਬੇਟਾ, ਇਹ 2023 ਦੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਸਾਧ ਸੰਗਤ ਜੀ। 2023 ਦੇ ਵਿੱਚ ਜਿਹੜੇ ਬਾਪੂ ਜੀ ਨੇ, ਇਹਨਾਂ ਦੀ ਜਿਹੜੀ ਨੂੰਹ ਸੀ ਉਹ ਪ੍ਰੈਗਨੈਂਟ ਸੀ, ਬੱਚਾ ਹੋਣਾ ਸੀਗਾ। ਤਾਂ ਉਹ ਪੜ੍ਹੀ ਲਿਖੀ ਹੈਗੀ, BA MSc doctor ਆ ਗਈ ਆਪ ਖੁਦ। ਤੇ ਉਹਨਾਂ ਨੇ ਅਲਟਰਾਸਾਊਂਡ ਕਰਾਇਆ। ਅਲਟਰਾਸਾਊਂਡ ਦੇ ਵਿੱਚ ਆਇਆ ਵੀ ਬੱਚੇ ਦੀ ਠੋਡੀ ਨਹੀਂ ਹੈਗੀ। ਜਿਹੜੀ ਭੈਣ ਦੀ ਮੈਂ ਗੱਲ ਕਰ ਰਿਹਾ, ਬਾਬਾ ਜੀ ਦੀ ਨੂੰਹ ਦੀ, ਉਹ ਓਸਵਾਲ ਹੌਸਪੀਟਲ ਆ ਲੁਧਿਆਣੇ ਵਿੱਚ, ਉਹ ਉੱਥੇ ਭੈਣ ਜੋਬ ਵੀ ਕਰਦੀ ਆ। ਤਾਂ ਉਸ ਅਲਟਰਾਸਾਊਂਡ ਦੇ ਵਿੱਚ ਆਇਆ ਕਿ ਜਿਹੜੀ ਬੱਚੇ ਦੀ ਠੋਡੀ ਆ ਉਹ ਹੈ ਨਹੀਂ। ਹਾਲਾਂਕਿ ਟਾਈਮ ਵੀ ਪੂਰਾ ਹੋ ਗਿਆ ਸੀਗਾ ਬੱਚੇ ਦਾ, ਜਿਵੇਂ ਬੱਚਾ 9 ਮਹੀਨੇ ਦੇ ਵਿੱਚ ਹੋਣਾ ਹੁੰਦਾ, ਨੇੜੇ ਹੀ ਸੀਗਾ। ਤੇ ਡਾਕਟਰ ਦੂਸਰੀ ਵਾਰੀ ਫਿਰ ਉਹਨਾਂ ਨੇ ਅਲਟਰਾਸਾਊਂਡ ਕਰਵਾ ਲਿਆ ਵੀ ਚਲੋ ਕਈ ਵਾਰ ਇੱਕ ਵਾਰੀ ਸਹੀ ਨਹੀਂ ਆਉਂਦਾ, ਆਪਾਂ ਦੁਬਾਰਾ ਕਰਵਾ ਲੈਂਦੇ ਹਾਂ। ਦੂਸਰੀ ਵਾਰੀ ਵੀ ਜਦੋਂ ਸਾਧ ਸੰਗਤ ਜੀ ਅਲਟਰਾਸਾਊਂਡ ਕਰਵਾਇਆ, ਉਹਦੇ ਵਿੱਚ ਵੀ ਇਹੀ ਆਇਆ ਵੀ ਬੱਚੇ ਦੀ ਠੋਡੀ ਨਹੀਂ ਹੈਗੀ। ਪਰਿਵਾਰ ਬਹੁਤ ਚਿੰਤਤ ਹੋ ਗਿਆ ਤੇ ਉਹਨਾਂ ਨੇ ਡਰਦਿਆਂ ਨੇ ਬਾਪੂ ਜੀ ਨੂੰ ਨਹੀਂ ਦੱਸਿਆ ਸੀ ਹਜੇ, ਬਾਅਦ ਵਿੱਚ ਦੱਸਿਆ। ਉਹ ਕਹਿੰਦੇ ਵੀ ਬਾਪੂ ਜੀ ਇਸ ਤਰ੍ਹਾਂ ਗੱਲ ਹੋਈ ਹੈ ਵੀ ਦੋ ਵਾਰੀ ਅਲਟਰਾਸਾਊਂਡ ਕਰਾਇਆ, ਬੱਚੇ ਦੀ ਠੋਡੀ ਨਹੀਂ ਹੈਗੀ। ਡਾਕਟਰ ਕਹਿੰਦੇ ਨੇ ਵੀ ਇਹਦਾ ਜਾਂ ਤਾਂ ਅਬੋਰਸ਼ਨ ਕਰਵਾਉਣਾ ਪਏਗਾ ਇਸ ਬੱਚੇ ਦਾ, ਵੀ ਜੇ ਬੱਚਾ ਹੋ ਵੀ ਗਿਆ ਤਾਂ ਇਹ ਮੰਦਬੁੱਧੀ ਹੋਊਗਾ।
ਜਿਵੇਂ ਆਪਾਂ ਇੱਕ ਨਾਰਮਲ ਬੱਚਾ ਹੁੰਦਾ, ਆਪਾਂ ਇੱਕ ਦੂਸਰਾ ਬੱਚਾ ਹੁੰਦਾ ਜਿਹਨੂੰ ਆਪਾਂ ਨਾਰਮਲ ਦੇ ਵਿੱਚ ਨਹੀਂ ਗਿਣਦੇ, ਜਿਨ੍ਹਾਂ ਨੂੰ ਪੰਜਾਬੀ ਸਿੱਧਰਾ ਕਹਿ ਦਿੰਦੇ ਨੇ ਵੀ ਇਹ ਬੱਚਾ ਉਸ ਤਰ੍ਹਾਂ ਦਾ ਹੋਏਗਾ, ਇਹਦਾ ਦਿਮਾਗ ਆ ਡਿਵੈਲਪ ਨਹੀਂ ਹੋਏਗਾ। ਉਹ ਬਾਪੂ ਜੀ ਦਾ ਅਥਾਹ ਸ਼ਰਧਾ ਸੀ, ਕਿਉਂਕਿ ਉਹਨਾਂ ਨੇ ਤਾਂ ਬਹੁਤ ਸਾਲ ਮਹਾਂਪੁਰਸ਼ਾਂ ਦੀ ਸੰਗਤ ਅਥਾਹ ਪਿਆਰ ਲਿਆ ਹੋਇਆ ਮਹਾਂਪੁਰਸ਼ਾਂ ਦਾ। ਉਹ ਆਪਣੀ ਨੂੰਹ ਨੂੰ ਕਹਿੰਦੇ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਬਾਪੂ ਜੀ ਵੀ ਥੋੜ੍ਹੇ ਚਿੰਤਤ ਸੀ। ਉਹ ਕਹਿੰਦੇ ਵੀ ਆਪਣੇ ਡਾਕਟਰ ਤਾਂ ਉਹ ਬੈਠੇ ਨੇ ਗੰਡੂਆ ਸਾਹਿਬ, ਗੰਡੂਆ ਸਾਹਿਬ ਚੱਲਦੇ ਆ। ਬਾਬਾ ਜੀ ਗੰਡੂਆ ਸਾਹਿਬ ਚਲੇ ਗਏ ਤੇ ਜਾ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕਰੀ, ਮਹਾਰਾਜ ਗੱਲ ਬੇਨਤੀ ਕਰਨੀ ਸੀ ਆਪ ਜੀ ਨੂੰ। ਬਾਬਾ ਜੀ ਕਹਿੰਦੇ ਕਿ ਗੰਢੂ ਵਾਲੇ ਕਹਿੰਦੇ ਭਾਈ ਐਂ ਕਰਿਓ, ਫੇਰ ਆਇਓ, ਅੱਜ ਨਹੀਂ ਫੇਰ ਆਇਓ। ਉਧਰੋਂ ਬੱਚੇ ਦਾ ਸਮਾਂ ਨੇੜੇ ਸੀ, 9 ਮਹੀਨੇ ਦਾ ਜਿਵੇਂ ਹੋਣ ਵਾਲਾ ਸੀਗਾ। ਇੱਧਰੋਂ ਬਾਬਾ ਜੀ ਕਹਿੰਦੇ ਭਾਈ ਫੇਰ ਆਇਓ। ਤਾਂ ਬਾਪੂ ਜੀ ਥੋੜ੍ਹੇ ਕੁ ਦਿਨਾਂ ਬਾਅਦ ਫੇਰ ਚਲੇ ਗਏ ਮਹਾਂਪੁਰਸ਼ਾਂ ਕੋਲੇ ਗੰਢੂਆ ਸਾਹਿਬ, ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਤੇ। ਉੱਥੇ ਮਹਾਂਪੁਰਸ਼ ਬੈਠੇ ਤਾਂ ਨਮਸਕਾਰ ਕਰਕੇ ਬਾਪੂ ਜੀ ਨੇ ਸਾਰੀ ਗੱਲ ਦੱਸੀ ਕਿ ਮਹਾਰਾਜ ਇਸ ਤਰ੍ਹਾਂ ਹੋ ਗਿਆ ਵੀ ਡਾਕਟਰ ਤਾਂ ਆਹ ਕਹਿੰਦੇ ਨੇ। ਬਾਬਾ ਜੀ ਨੇ ਇੱਧਰ ਉੱਧਰ ਕਹਿੰਦੇ ਵੀ ਨਿਗਾਹ ਮਾਰੀ, ਨਿਗਾਹ ਮਾਰ ਕੇ ਮਹਾਂਪੁਰਸ਼ਾਂ ਨੇ ਕਹਿੰਦੇ ਬਚਨ ਕਰਤੇ। ਬਚਨ ਇਹ ਕੀਤੇ, ਕਹਿੰਦੇ ਭਾਈ ਉਹ ਤਾਂ ਠੀਕ ਹੈ, ਉਹ ਤਾਂ ਭਾਈ ਠੀਕ ਆ। ਕਹਿੰਦੇ ਮੈਂ ਕਿਹਾ ਵੀ ਸੱਤ ਵਚਨ। ਮੈਂ ਆਪਣੇ ਨੂੰਹ ਨੂੰ, ਪੁੱਤਰ ਨੂੰ ਕਿਹਾ ਵੀ ਤੁਸੀਂ ਨਾ ਚਿੰਤਾ ਨਾ ਕਰੋ, ਵਾਹਿਗੁਰੂ ਤੇ ਵਿਸ਼ਵਾਸ ਰੱਖੋ, ਪਾਠ ਕਰੋ, ਅਰਦਾਸ ਕਰੋ। ਹਾਲਾਂਕਿ ਬਾਪੂ ਜੀ ਦੱਸਦੇ ਨੇ ਕਿ ਜਿਹੜੀ ਮੇਰੀ ਨੂੰਹ ਆ ਨਾ, ਉਹ ਜਾਪ ਬਹੁਤ ਕਰਦੀ ਸੀ, ਬਹੁਤ ਪਾਠ ਕਰਦੀ ਆ, ਹੁਣ ਵੀ ਕਰਦੀ ਆ, ਪਹਿਲਾਂ ਵੀ ਕਰਦੀ ਸੀ, ਵੀ ਜਾਪ ਬਹੁਤ ਜ਼ਿਆਦਾ ਕਰਦੀ ਆ। ਤਾਂ ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ ਵੀ ਵਧਾਈਆਂ ਦੇਤੀਆਂ ਆਪਣੀ ਨੂੰਹ ਨੂੰ ਤੇ ਪੁੱਤਰ ਨੂੰ, ਵੀ ਤੁਹਾਨੂੰ ਵਧਾਈਆਂ ਹੋਣ, ਭਾਈ ਪੁੱਤਰ ਨੇ ਘਰੇ ਆਉਣਾ। ਉਹ ਕਹਿੰਦੇ ਮੈਨੂੰ ਜਦੋਂ ਮਹਾਂਪੁਰਸ਼ਾਂ ਨੇ ਇਹ ਗੱਲ ਕਹਿਤੀ ਸੀ, ਮੈਨੂੰ 101% ਵਿਸ਼ਵਾਸ ਸੀ ਵੀ ਬਾਬਾ ਜੀ ਨੇ ਕੋਈ ਨਾ ਕੋਈ ਖੇਡ ਰਚਾਤੀ, ਕੌਤਕ ਕਰਤਾ। ਅਸੀਂ ਦੁਬਾਰਾ ਫਿਰ ਅਲਟਰਾਸਾਊਂਡ ਹੀ ਨਹੀਂ ਕਰਾਇਆ। ਚਲੋ ਮਹਾਂਪੁਰਸ਼ਾਂ ਦੀ ਅਥਾਹ ਕਿਰਪਾ ਹੋਈ, ਕਹਿੰਦੇ ਬੱਚਾ ਹੋਇਆ, ਡਿਲੀਵਰੀ ਹੋ ਗਈ, ਥੋੜ੍ਹੇ ਦਿਨਾਂ ਬਾਅਦ ਹੀ ਬੱਚਾ ਹੋ ਗਿਆ। ਬੱਚਾ ਹੋਇਆ ਬਿਲਕੁਲ ਨਾਰਮਲ ਆ। ਉਹਦੀ ਵੀਡੀਓ ਆ, ਆਪ ਜੀ ਦੇਖ ਸਕਦੇ ਹੋ।
ਤੰਦਰੁਸਤ ਆ, ਰਿਸ਼ਟ ਪੁਸ਼ਟ ਆ। 23 ਦੇ ਵਿੱਚ ਬੱਚਾ ਹੋਇਆਗਾ, 2023 ਦੇ ਵਿੱਚ। ਬਾਪੂ ਜੀ ਕਹਿੰਦੇ ਵੀ ਅੱਜ ਜਦੋਂ ਪਤਾ ਨਹੀਂ ਵਾਰੀ ਵਾਰੀ ਕਹਿੰਦੇ ਨਾ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਤੇ ਵਾਰੀ ਵਾਰੀ ਮੱਥਾ ਟੇਕੀ ਜਾਂਦਾ ਧਰਤੀ ਨੂੰ, ਕਿਉਂਕਿ ਇਹ ਮਹਾਂਪੁਰਸ਼ਾਂ ਦੀ ਜਾਮਣੀ ਪਈ ਹੋਈ ਆ ਉਸ ਸਰੀਰ ਦੇ ਵਿੱਚ, ਉਸ ਰੂਹ ਦੇ ਵਿੱਚ। ਜਿਨ੍ਹਾਂ ਦੇ ਘਰ ਮਹਾਰਾਜ ਆਪ ਮਹਾਂਪੁਰਸ਼ ਜਾਂਦੇ ਸੀਗੇ, ਉਹ ਕਿੰਨੇ ਕੁ ਘਰ ਪਵਿੱਤਰ ਹੋਣਗੇ ਤਾਂ ਅੰਦਾਜ਼ਾ ਲਾਉਣਾ ਹੀ ਬਹੁਤ ਮੁਸ਼ਕਲ ਆ ਸਾਧ ਸੰਗਤ ਜੀ। ਇਹ ਤਾਂ ਕਹਿਣ ਸੁਣਨ ਤੋਂ, ਸੋਚ ਤੋਂ ਪਰਾਂ ਦੀਆਂ ਗੱਲਾਂ ਨੇ। ਬਾਕੀ ਇਹ ਜਿਹੜੇ ਬਚਨ ਹੁੰਦੇ ਨੇ ਨਾ, ਇਹ ਕਮਾਉਣੇ ਮੰਨਣੇ ਹਰ ਇੱਕ ਦੇ ਵੱਸ ਨਹੀਂ ਹੁੰਦਾ। ਕਈਆਂ ਨੂੰ ਹੋਰ ਵੀ ਪਰਿਵਾਰ ਨੇ ਜਿਨ੍ਹਾਂ ਨੂੰ ਮਹਾਂਪੁਰਸ਼ਾਂ ਨੇ ਬਚਨ ਕੀਤੇ, ਮੰਨਦੇ ਹੀ ਨਹੀਂ। ਗੁਰਦੁਆਰੇ ਵੀ ਜਾਣਗੇ, ਸਿਆਣਿਆਂ ਕੋਲੇ ਵੀ ਜਾਣਗੇ, ਹੱਥ ਵੀ ਦਿਖਾਈ ਜਾਣਗੇ, ਪਰ ਬਚਨ ਮਹਾਂਪੁਰਸ਼ਾਂ ਦਾ ਕਮਾਉਣਾ ਮੰਨਣਾ ਇਹ ਬਹੁਤ ਔਖਾ। ਕਿਸੇ ਨੇ ਕਹਿਤਾ, ਦੂਜੇ ਨੇ ਸੁਣ ਲਿਆ, ਉਹਨੂੰ ਹਜਮ ਕਰਨਾ, ਉਸ ਚੀਜ਼ ਨੂੰ ਸੁਣਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਜਿਹੜੀ ਸਾਧ ਸੰਗਤ ਵੀਰ ਭਾਈ ਮਾਈ ਨੇ ਮਹਾਂਪੁਰਸ਼ਾਂ ਦੀ ਕਿਸੇ ਦੀ ਵੀ ਸੰਗਤ ਕੀਤੀ ਹੈ ਨਾ, ਜਿਨ੍ਹਾਂ ਦੇ ਨਾਲ ਇਹ ਖੇਡਾਂ ਵਰਤੀਆਂ ਨੇ, ਉਹੀ ਦੱਸ ਸਕਦੇ ਨੇ, ਹੋਰ ਨਹੀਂ ਕੋਈ ਦੱਸ ਸਕਦਾ। ਦੂਸਰਿਆਂ ਲਈ ਤਾਂ ਇਹ ਮਖੌਲ ਆ। ਅਗਲੇ ਸਾਨੂੰ ਵੀ ਗਾਲਾਂ ਕੱਢਦੇ ਨੇ ਕਮੈਂਟਾਂ 'ਚ ਕਈ ਤਾਂ, ਵੀ ਇਹ ਪਖੰਡ ਕਰਦੇ ਨੇ ਜੀ, ਇਹ ਤਾਂ ਐਵੇਂ ਕਿਵੇਂ ਹੋ ਗਿਆ। ਜੇ ਭਾਈ ਕਿਸੇ ਨੂੰ ਸ਼ੰਕਾ ਹੈ ਨਾ, ਉਹ ਪਰਿਵਾਰ ਅਮਰਗੜ੍ਹ ਰਹਿੰਦਾ। ਆਪ ਜੀ ਦੇ ਮਨ 'ਚ ਕੋਈ ਹੋਵੇ ਨਾ ਵੀ ਮੈਂ ਉਹਨਾਂ ਨੂੰ ਮਿਲਣਾ, ਮੈਨੂੰ ਮਿਲ ਲਿਓ। ਸੰਗਰਾਂਦ ਨੂੰ hansali ਸਾਹਿਬ, ਰੋਮਾਣਾ ਸਾਹਿਬ, ਰੋਮਾਣਾ ਸਾਹਿਬ ਸੰਗਰਾਂਦ ਨੂੰ ਉੱਥੇ ਹੀ ਹੁੰਦਾ ਮੈਂ ਤਕਰੀਬਨ 1-2 ਵਜੇ ਤੱਕ। ਆਪ ਜੀ ਆ ਜਿਓ, ਉਹ ਪਰਿਵਾਰ ਨਾਲ ਆਪ ਜੀ ਨੂੰ ਮਿਲਾ। ਸੋ ਇਹ ਗੱਲਾਂ ਨੇ ਮਹਾਂਪੁਰਸ਼ਾਂ ਦੇ ਬਚਨਾਂ ਦੀਆਂ। ਉਹ ਭੈਣ ਪਹਿਲਾਂ ਹੀ ਜਾਪ ਕਰਦੀ ਸੀ, ਪਾਠ ਕਰਦੀ ਸੀ, ਮਹਾਂਪੁਰਸ਼ਾਂ ਦੀ ਜਾਮਣੀ ਪੈ ਗਈ। ਕੋਈ ਕਰਮ ਸੀ ਬੱਚੇ ਦਾ, ਉਹ ਮਹਾਰਾਜ ਨੇ ਗਰਭ ਦੇ ਵਿੱਚ ਹੀ ਕੱਟਤਾ। ਗੁਰਬਾਣੀ ਬਹੁਤ ਵਿਸ਼ਾਲ ਹੈ, ਇਸ ਕਰਕੇ ਪਹਿਲਾਂ ਵੀ ਬੇਨਤੀ ਕੀਤੀ ਆ, ਦੁਬਾਰਾ ਵੀ ਆਪ ਜੀ ਨੂੰ ਬੇਨਤੀ ਕਰ ਦਾਂਗਾ, ਜਿਨ੍ਹਾਂ ਪਰਿਵਾਰਾਂ 'ਚ ਵੀਰ ਭਾਈ ਨਵੇਂ ਵਿਆਹ ਹੋਏ ਨੇ ਜਾਂ ਜਿਨ੍ਹਾਂ ਦੇ ਭਾਈ ਪਰਮਾਤਮਾ ਨੇ ਬੱਚੇ ਦੀ ਦਾਤ ਦੇਣੀ ਆ, ਉਹ ਮੇਰੀਆਂ ਭੈਣਾਂ ਨਾ ਕਲਯੁੱਗ ਦਾ ਸਮਾਂ ਹੁਣ ਤੋਂ ਹੀ ਆਸਣ ਲਾ ਲਓ, 2 ਘੰਟੇ 2.5 ਘੰਟੇ ਜਾਪ ਪਹਿਲਾਂ ਹੀ ਸ਼ੁਰੂ ਕਰ ਦਿਓ, ਤਾਂ ਕਿ ਜਿਹੜਾ ਹੋਣ ਵਾਲਾ ਬੱਚਾ ਨਾ ਉਹ ਚੰਗੀ ਰੂਹ ਆਵੇ, ਕੋਈ ਬੰਦਗੀ ਵਾਲੀ ਆਵੇ। ਪਾਠ ਕਰੋਗੀਆਂ, ਬਾਣੀ ਪੜ੍ਹੋਗੀਆਂ, ਬੱਚਾ ਬਹੁਤ ਵੱਡੇ ਭਾਗ ਲੈ ਕੇ ਆਊਗਾ। ਨਹੀਂ ਕਲਯੁੱਗ ਦਾ ਸਮਾਂ ਸ਼ੈਤਾਨ ਹੀ ਜੰਮ ਰਹੇ ਨੇ।
ਚੰਗਾ ਪਰਮਾਤਮਾ ਹੀ ਕਿਰਪਾ ਕਰੇ, ਕਿਉਂਕਿ ਪਾਠ ਹੀ ਨਹੀਂ ਕਰਦੇ, ਭੈਣਾਂ ਨਹੀਂ ਕਰਦੀਆਂ, ਉਹਦਾ ਘਰ ਵਾਲਾ ਵੀ ਨਹੀਂ ਕਰਦਾ। ਸਾਰਾ ਦਿਨ ਟੀਵੀ, ਸਾਰਾ ਦਿਨ ਮੋਬਾਇਲ, ਨਾ ਖਾਣ ਦਾ ਪਤਾ ਨਾ ਪੀਣ ਦਾ ਪਤਾ। ਜਿਨ੍ਹਾਂ ਦੇ ਵੀ ਬੱਚਾ ਘਰ 'ਚ ਹੋਣਾ, ਉਹ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਪਾਠ ਕਰਨ ਲੱਗਿਆ ਜਲ ਰੱਖ ਲਿਆ ਕਰੋ। ਜ਼ਿਆਦਾ ਸਿਟਿੰਗ ਨਹੀਂ ਹੁੰਦੀ ਕਈ ਵਾਰੀ ਪ੍ਰੈਗਨੈਂਸੀ 'ਚ, ਕੋਈ ਗੱਲ ਨਹੀਂ, 10 ਮਿੰਟ ਖੜ੍ਹ ਜਾਓ, ਲੇਟ ਕੇ ਵੀ ਤੁਸੀਂ ਪਾਠ ਕਰ ਸਕਦੇ ਹੋ, ਇਹਦੇ 'ਚ ਕੋਈ ਹਰਜ ਨਹੀਂ। ਜੇ ਤੁਹਾਡੀ ਮਜਬੂਰੀ ਆ, ਨਹੀਂ ਜ਼ਿਆਦਾ ਬੈਠਾ ਜਾ ਰਿਹਾ ਨਾ, ਪੈ ਜਿਆ ਕਰੋ, ਕੋਲ ਜਲ ਰੱਖ ਲਓ, ਪਾਠ ਕਰੀ ਜਾਓ। ਜਲ 'ਚ ਜੇ ਧਿਆਨ ਰੱਖ ਸਕਦੇ ਹੋ ਬਹਿ ਕੇ ਕਰੀ ਜਾਓ, ਸੋਫੇ 'ਤੇ ਬਹਿ ਜਾਓ, ਬੈੱਡ 'ਤੇ ਬੈਠ ਜਾਓ। ਪਾਣੀ 'ਚ ਧਿਆਨ, ਬਾਣੀ 'ਚ ਧਿਆਨ, ਬਾਣੀ 'ਚ ਧਿਆਨ ਰੱਖਣਾ ਵੀ ਬੋਲ ਕੀ ਰਿਹਾ, ਜਲ 'ਚ ਦੇਖੀ ਜਾਓ, ਉਹ ਜਲ ਅੰਮ੍ਰਿਤ ਬਣ ਜੂਗਾ। ਉਹਨੂੰ ਛਕੋਗੇ ਨਾ, ਤੁਹਾਡੀ ਜਿਹੜੀ ਬਾਡੀ ਆ ਇਹ ਪੋਜ਼ੀਟਿਵ ਹੋ ਜਾਏਗੀ, ਚੰਗੀ ਸੋਚ ਪੈਦਾ ਹੋਏਗੀ, ਤੁਹਾਨੂੰ ਚੰਗੇ ਖਿਆਲ ਆਉਣਗੇ, ਚੰਗੇ ਸੁਪਨੇ ਆਉਣਗੇ, ਅੱਗੇ ਦਾ ਤੁਹਾਨੂੰ ਚੰਗਾ ਦਿਖੂਗਾ। ਜੇ ਕਰ ਲਓਗੇ ਤਾਂ ਤੁਹਾਡਾ ਹੀ ਭਲਾ ਹੋਣਾ, ਨਹੀਂ ਕਰੋਗੇ, ਕਿਉਂਕਿ ਗੁਰਬਾਣੀ ਵਿੱਚ ਸਾਰਾ ਕੁਛ ਹੀ ਆ। ਪਲ ਪਲ ਮਹਾਰਾਜ ਨੇ ਗੁਰਬਾਣੀ 'ਚ ਸਮਝਾਇਆ ਹੋਇਆ। ਮਹਾਰਾਜ ਉੱਥੋਂ ਵੀ ਕਈ ਵਾਰੀ ਕੱਢ ਦਿੰਦੇ ਨੇ ਜਿੱਥੋਂ ਉਮੀਦ ਵੀ ਨਹੀਂ ਹੁੰਦੀ। ਤਜਰਬਾ ਕਰਕੇ ਦੇਖ ਲਓ। ਜਿਹੜੀਆਂ ਮੇਰੀਆਂ ਭੈਣਾਂ ਨੇ, ਮੇਰੇ ਵੀਰ ਨੇ, ਅਗਲੀ ਵੀਡੀਓ ਦੇ ਵਿੱਚ ਆਪ ਜੀ ਨਾਲ ਇੱਕ ਬਾਬਾ ਜੀ ਦੇ ਬਚਨ ਨੇ ਉਹ ਸਾਂਝੇ ਕਰਨੇ ਨੇ ਵੀ ਕਿਹੜਾ ਪਾਠ ਕਰੀਏ ਜਿਨ੍ਹਾਂ ਦੇ ਘਰ ਬੱਚਾ ਨਹੀਂ ਹੁੰਦਾ, ਉਹ ਨੈਕਸਟ ਵੀਡੀਓ 'ਚ ਆਪ ਜੀ ਨਾਲ ਸਾਂਝੇ ਕਰਾਂਗੇ। ਸੋ ਸੰਗਤ ਜੀ, ਜਿਨ੍ਹਾਂ ਨੇ ਕਿਸੇ ਵੀਰ ਭਾਈ ਨੇ ਗੱਲਬਾਤ ਕਰਨੀ ਹੋਵੇ ਕੋਈ ਕਿਸੇ ਵੀ ਤਰ੍ਹਾਂ ਦੀ ਮਹਾਂਪੁਰਸ਼ਾਂ ਬਾਰੇ, ਜਿੰਨਾ ਕੁ ਸਤਿਗੁਰੂ ਨੇ ਸੁਮੱਤ ਬਖਸ਼ੀ ਆ, ਆਪ ਜੀ ਇੰਸਟਾਗ੍ਰਾਮ 'ਤੇ ਮੇਰਾ ਚੈਨਲ ਆ Parminder Singh Nimana YouTube, ਉੱਥੇ ਮੈਨੂੰ ਮੈਸੇਜ ਕਰਕੇ ਆਪਣਾ ਮੋਬਾਈਲ ਨੰਬਰ ਪਲੱਸ ਆਪਣਾ ਸ਼ਹਿਰ ਦਾ ਨਾਂ ਪਾ ਦਿਆ ਕਰੋ। ਜਦੋਂ ਵੀ ਮੈਨੂੰ ਸਮਾਂ ਮਿਲੇਗਾ ਮੈਂ ਆਪ ਜੀ ਨੂੰ ਦੁਬਾਰਾ ਕਾਲ ਕਰਾਂਗਾ ਆਪ ਜੀ ਦੇ ਨੰਬਰ 'ਤੇ। ਪਰ ਗੱਲ ਗੁਰਬਾਣੀ ਦੀ ਕਰਨੀ ਆ, ਜਿਹੜੀਆਂ ਨਿੰਦਿਆ ਚੁਗਲੀ ਆ ਕਿਸੇ ਦੀ ਵੀ ਤੁਹਾਡੇ ਮਨ 'ਚ ਆ, ਉਹ ਪਲੀਜ਼ ਉਹ ਮੈਨੂੰ ਮੈਸੇਜ ਨਾ ਪਾਇਓ, ਕਿਉਂਕਿ ਮੈਂ ਨਾ ਕਿਸੇ ਦੀ ਸੁਣ ਸਕਦਾ ਨਾ ਕਿਸੇ ਦੀ ਕਰ ਸਕਦਾ। ਉਹ ਵੀਰ ਭੈਣ ਜ਼ਰੂਰ ਦੂਰ ਰਹਿਣ ਇਸ ਗੱਲ ਤੋਂ। ਜਿਨ੍ਹਾਂ ਨੇ ਕੋਈ ਗੁਰੂ ਦੀ ਗੱਲ ਸੁਣਨੀ ਆ, ਮਹਾਰਾਜ ਦੀ ਵਡਿਆਈ ਸੁਣਨੀ ਆ, ਮਹਾਂਪੁਰਸ਼ਾਂ ਦੀ ਵਡਿਆਈ ਸੁਣਨੀ ਆ, ਕੋਈ ਮਨ 'ਚ ਤੁਹਾਡੇ ਚਿੰਤਾ, ਕੋਈ ਦੁਵਿਧਾ ਕਿਸੇ ਵੀ ਗੱਲ ਨੂੰ ਲੈ ਕੇ, ਉਹ ਆਪਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ। ਰਲ ਮਿਲ ਕੇ ਗੁਰੂ ਮਹਾਰਾਜ ਅੱਗੇ ਆਪਾਂ ਅਰਦਾਸ ਕਰਾਂਗੇ, ਸਤਿਗੁਰੂ ਮਿਹਰ ਕਰਨ, ਝੋਲੀ 'ਚ ਨਾਮ ਦੀ ਦਾਤ, ਬੰਦਗੀ ਦੀ ਦਾਤ ਪਾਉਣ। ਸੋ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਰ ਦੇਣਾ ਤਾਂ ਜੋ ਹੋਰ ਸੰਗਤ ਸੁਣ ਲਵੇ। ਪਤਾ ਨਹੀਂ ਤੁਹਾਡੇ ਵੀਡੀਓ ਭੇਜਣ ਨਾਲ ਕਿਹਦਾ ਭਲਾ ਹੋ ਜਾਵੇ, ਤੁਹਾਨੂੰ ਸਾਰੀ ਉਮਰ ਅਸੀਸਾਂ ਦੇਊਗਾ। ਅਸੀਸਾਂ ਲੈਣੀਆਂ ਬੜੀਆਂ ਔਖੀਆਂ ਨੇ, ਅਸੀਸਾਂ ਲਓ, ਵਾਹਿਗੁਰੂ ਸਭ ਦਾ ਭਲਾ ਕਰੇ, ਮਹਾਰਾਜ ਸਭ ਤੇ ਰਹਿਮਤ ਕਰਨ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।